ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁੱਗ ਦੀ ਜੋ ਚਿੱਤਰਕਾਰੀ ਕੀਤੀ, ਉਹ ਅੱਜ ਦੇ ਦਿਨ ਸਾਡੀਆਂ ਅੱਖਾਂ ਦੇ ਸਾਹਮਣੇ ਸੱਚ ਸਾਬਤ ਹੋ ਰਹੀ ਹੈ। ਉਹ ਕਲਮ ਦਾ ਤਲਵਾਰ ਸੀ ਤੇ ਗਿਆਨ ਦਾ ਸਮੁੰਦਰ ਵੀ। ਉਹ ਕਲਮ ਰਾਹੀਂ ਗੁਰੂ ਸਾਹਿਬ ਨੇ ਜੋ ਲਿਖਿਆ, ਉਹ ਸਿਰਫ਼ ਸ਼ਬਦ ਨਹੀਂ, ਇੱਕ ਜੀਵੰਤ ਭਵਿੱਖਬਾਣੀ ਸੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਕਲਯੁੱਗ ਦੀਆਂ ਔਰਤਾਂ ਦੀ ਨੈਤਿਕਤਾ ਬਾਰੇ ਆਪਣੀ ਰਚਨਾ ਬਾਰੇ ਚੇਤਾਵਨੀ ਦਿੱਤੀ ਅਤੇ ਇਹ ਸਮਝਾਵਾਂਗੇ ਕਿ ਇਸ ਦੇ ਪਿੱਛੇ ਕੀ ਕਾਰਨ ਸੀ, ਗੁਰੂ ਸਾਹਿਬ ਦੀ ਦ੍ਰਿਸ਼ਟੀ ਕਿਵੇਂ ਅੱਗੇ ਦੇ ਸਮੇਂ ਨੂੰ ਵੇਖ ਰਹੀ ਸੀ ਅਤੇ ਅੱਜ ਦੇ ਸਮੇਂ ਵਿੱਚ ਭਵਿੱਖਬਾਣੀ ਕਿਵੇਂ ਅਸਲ ਰੂਪ ਧਾਰ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਵਿੱਚ ਕਈ ਰਚਨਾਵਾਂ ਲਿਖੀਆਂ, ਜਿਵੇਂ ਚੰਡੀ ਦੀ ਵਾਰ, ਬਚਿੱਤਰ ਨਾਟਕ, ਗਿਆਨ ਪ੍ਰਬੋਧ, ਚਿਬੀਸ ਅਵਤਾਰ ਆਦਿ। ਇਹਨਾਂ ਰਚਨਾਵਾਂ ਰਾਹੀਂ ਗੁਰੂ ਸਾਹਿਬ ਨੇ ਧਰਮ, ਅਧਰਮ, ਨਿਆਂ ਤੇ ਅਨਿਆਂ, ਨੈਤਿਕਤਾ ਦੇ ਪਤਨ ਬਾਰੇ ਗਹਿਰੀ ਸੋਚ ਪ੍ਰਗਟ ਕੀਤੀ। ਇਸ ਗ੍ਰੰਥ ਵਿੱਚ ਕਈ ਥਾਵਾਂ ਉੱਤੇ ਗੁਰੂ ਸਾਹਿਬ ਨੇ ਕਲਯੁੱਗ ਦੀ ਚਿੱਤਰਕਾਰੀ ਕੀਤੀ, ਜਿਸ ਵਿੱਚ ਸਾਫ਼ ਲਿਖਿਆ ਹੈ ਕਿ ਕਿਵੇਂ ਲੋਕ ਕਾਮ ਤੇ ਹੰਕਾਰ ਦੇ ਪਿੱਛੇ ਆਪਣਾ ਧਰਮ ਭੁੱਲ ਜਾਣਗੇ। ਇਸ ਵਿੱਚ ਔਰਤਾਂ ਬਾਰੇ ਉਹਨਾਂ ਨੇ ਉਚਾਰਨ ਕੀਤਾ ਹੈ ਕਿ ਕਲਯੁੱਗ ਵਿੱਚ ਕਈ ਔਰਤਾਂ ਆਪਣੀ ਨੈਤਿਕਤਾ ਤੋਂ ਹਟ ਜਾਣਗੀਆਂ, ਆਪਣੇ ਅਸਲ ਮੂਲ ਨੂੰ ਭੁਲਾ ਦੇਣਗੀਆਂ। ਦਸਮ ਗ੍ਰੰਥ ਵਿੱਚ ਇੱਕ ਥਾਂ ਗੁਰੂ ਸਾਹਿਬ ਲਿਖਦੇ ਹਨ, ਔਰਤ ਹੋਏ ਅਚੇਤ ਬੇਦੀ ਰਾਜ, ਪਤੀ ਵਰਤਨ ਨਾ ਜਾਣੇ ਕਾਮ ਸਮਾਜੇ। ਇਸ ਦਾ ਅਰਥ ਹੈ ਕਿ ਔਰਤਾਂ ਅਚੇਤ ਹੋ ਜਾਣਗੀਆਂ, ਕਾਮ ਵਾਸਨਾ ਵਿੱਚ ਡੁੱਬ ਜਾਣਗੀਆਂ, ਉਹ ਆਪਣਾ ਪਤੀ ਧਰਮ ਨਹੀਂ ਜਾਣਨਗੀਆਂ, ਨਾ ਹੀ ਸਨਮਾਨ ਰੱਖਣਗੀਆਂ। ਇਹ ਲਾਈਨਾਂ ਕਿਸੇ ਔਰਤ ਵਿਰੁੱਧ ਨਹੀਂ, ਸਗੋਂ ਸਮਾਜ ਨੂੰ ਚੇਤਾਵਨੀ ਹੈ ਕਿ ਜਦੋਂ ਮਨੁੱਖ ਆਪਣੇ ਅੰਦਰਲੀ ਸੰਜਮਤਾ ਖੋ ਬੈਠਦਾ ਹੈ, ਉਦੋਂ ਪੁਰਖ ਹੋਣ ਦਾ ਔਰਤ ਨਾਲ ਕੋਈ ਲੈਣ ਦੇਣ ਨਹੀਂ, ਗਿਰਾਵਟ ਆ ਜਾਂਦੀ ਹੈ। ਗੁਰੂ ਸਾਹਿਬ ਨੇ ਔਰਤਾਂ ਦੀ ਗਿਰਾਵਟ ਨਹੀਂ ਦਿਖਾਈ, ਸਗੋਂ ਮਰਦਾਂ ਦੀਆਂ ਖਾਮੀਆਂ, ਪਾਪਾਂ ਅਤੇ ਲਾਲਚਾਂ ਦੀ ਵੀ ਖੁੱਲ੍ਹ ਕੇ ਵਿਵੇਚਨਾ ਕੀਤੀ ਹੈ। ਅੱਜ ਦੇ ਸਮੇਂ ਵਿੱਚ ਜੇ ਅਸੀਂ ਆਸ-ਪਾਸ ਨਜ਼ਰ ਮਾਰੀਏ ਤਾਂ ਗੁਰੂ ਸਾਹਿਬ ਦੀਆਂ ਗੱਲਾਂ ਸੱਚ ਸਾਬਤ ਹੁੰਦੀਆਂ ਦਿਸਦੀਆਂ ਹਨ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੱਥੇ ਔਰਤਾਂ ਆਪਣੀ ਆਜ਼ਾਦੀ ਹਾਸਲ ਕੀਤੀ, ਉੱਥੇ ਕਈ ਔਰਤਾਂ ਨੇ ਇਸ ਆਜ਼ਾਦੀ ਦਾ ਗਲਤ ਫਾਇਦਾ ਵੀ ਚੱਕਿਆ। ਫੈਸ਼ਨ, ਗਲੈਮਰ, ਸ਼ੋਹਰਤ, ਇਹ ਸਭ ਕੁਝ ਬੁਰਾ ਨਹੀਂ, ਪਰ ਜਦੋਂ ਇਹ ਸਿਰਫ਼ ਜਜ਼ਬਾਤੀ ਦਿਖਾਵੇ ਤੇ ਜਨਾਨੀਅਤ ਦੇ ਪ੍ਰਦਰਸ਼ਨ ਬਣ ਜਾਂਦੇ ਹਨ, ਤਾਂ ਇਹ ਕਲਯੁੱਗ ਸੰਕੇਤ ਹਨ। ਅਸੀਂ ਵੇਖਦੇ ਹਾਂ ਕਿ ਕਈ ਔਰਤਾਂ ਆਪਣੀ ਸੋਭਾ, ਲਾਲਚ, ਸੰਕੋਚ, ਜੋ ਕਿ ਇੱਕ ਨਾਰੀ ਦੀ ਸ਼ਕਤੀ ਹੁੰਦੀ, ਉਹ ਭੁਲਾ ਬੈਠੀਆਂ ਹਨ। ਇੰਸਟਾਗ੍ਰਾਮ ਤੇ ਰੀਲਾਂ ਦੇ ਨਵਾਂ ਤੇ ਅਸ਼ਲੀਲਤਾ, ਗੱਲਾਂ ਵਿੱਚ ਭੜਕਾਉਣ, ਇਹ ਸਭ ਕਲਯੁੱਗ ਦੀਆਂ ਨਿਸ਼ਾਨੀਆਂ ਹਨ। ਪਰ ਇੱਥੇ ਇੱਕ ਗੱਲ ਸਾਫ਼ ਕਰਨੀ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕਦੇ ਵੀ ਸਿਰਫ਼ ਔਰਤਾਂ ਨੂੰ ਦੋਸ਼ੀ ਨਹੀਂ ਠਹਿਰਾਇਆ। ਉਹ ਸਾਨੂੰ ਦੱਸਦੇ ਹਨ ਕਿ ਜਦੋਂ ਪੁਰਖ ਆਪਣੀ ਨੈਤਿਕਤਾ ਖੋ ਬੈਠਦਾ ਹੈ, ਤਦੋਂ ਔਰਤਾਂ ਦਾ ਵੀ ਭਰੋਸਾ ਉੱਡ ਜਾਂਦਾ ਹੈ। ਮਾਤਾ ਸਤੀ, ਰਾਣੀ ਦੁਰਗਾਵਤੀ, ਮਾਤਾ ਗੁਜਰੀ ਜੀ, ਮਾਈ ਭਾਗੋ, ਜਿਨ੍ਹਾਂ ਨੇ ਨਾਰੀਆਂ ਨੇ ਸਦਾ ਸਮਾਜ ਨੂੰ ਉੱਚਾ ਕੀਤਾ। ਗੁਰੂ ਸਾਹਿਬ ਸਿੱਖੀ ਵਿੱਚ ਨਾਰੀ ਨੂੰ ਸ਼ਹਿਜ਼ਾਦੀ ਮੰਨਦੇ ਹਨ।
ਇੱਜ਼ਤਦਾਰ, ਸਮਰੱਥ ਤੇ ਆਤਮਿਕ ਤਾਕਤ ਵਾਲੀ। ਇਸ ਲਈ ਜੇਕਰ ਅੱਜ ਵੀ ਕੁਝ ਔਰਤਾਂ ਕਲਯੁੱਗ ਦੇ ਪ੍ਰਭਾਵ ਹੇਠ ਗਲਤ ਰਾਹਾਂ ਤੇ ਚੱਲ ਰਹੀਆਂ ਹਨ, ਤਾਂ ਇਸ ਲਈ ਸਿਰਫ਼ ਔਰਤਾਂ ਨਹੀਂ, ਸਾਰਾ ਸਮਾਜ ਜ਼ਿੰਮੇਵਾਰ ਹੈ: ਪਿਤਾ, ਪਤੀ, ਮੀਡੀਆ ਅਤੇ ਆਧੁਨਿਕ ਸਿਖਲਾਈ ਪ੍ਰਣਾਲੀ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਰਫ਼ ਡਰਾਉਂਦੇ ਨਹੀਂ, ਉਹ ਹਮੇਸ਼ਾ ਰਾਹ ਹੀ ਦੱਸਦੇ ਹਨ। ਉਹ ਕਹਿੰਦੇ ਹਨ, "ਸਾਧ ਸੰਗਤ ਮਿਲ ਰਹੇ ਦਿਨ ਰਾਤੀ, ਆਪਣੇ ਕਰਮ ਸੰਭਾਲ ਸਾਥੀ।" ਅਰਥ, ਜੋ ਮਨੁੱਖ ਸਾਧ ਸੰਗਤ ਵਿੱਚ ਰਹਿੰਦਾ ਹੈ, ਆਪਣੀ ਨੈਤਿਕਤਾ ਤੇ ਧਿਆਨ ਦਿੰਦਾ ਹੈ, ਉਹ ਕਲਯੁੱਗ ਵਿੱਚ ਸੱਚੇ ਰਸਤੇ ਉੱਤੇ ਰਹਿੰਦਾ ਹੈ। ਮਾਤਾ ਗੁਜਰੀ ਜੀ ਤਰ੍ਹਾਂ ਜੇਕਰ ਅਸੀਂ ਆਪਣੇ ਘਰ ਵਿੱਚ ਨੈਤਿਕਤਾ ਸੰਸਕਾਰ ਪੈਦਾ ਕਰੀਏ, ਆਪਣੇ ਬੱਚਿਆਂ ਨੂੰ ਧਾਰਮਿਕ ਰਾਹ ਦਿਖਾਈਏ, ਤਾਂ ਕਲਯੁੱਗ ਦੇ ਸੰਕੇਤ ਸਾਡੇ ਘਰ ਵਿੱਚ ਕਦਮ ਨਹੀਂ ਰੱਖ ਸਕਦੇ। ਇਸ ਵੀਡੀਓ ਰਾਹੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੀਆਂ ਔਰਤਾਂ ਭਟਕ ਗਈਆਂ ਹਨ, ਪਰ ਜਿਵੇਂ ਗੁਰੂ ਸਾਹਿਬ ਨੇ ਕਿਹਾ, ਕੁਝ ਔਰਤਾਂ, ਕੁਝ ਪੁਰਸ਼, ਕੁਝ ਰਾਜੇ ਆਪਣੇ ਅਸਲੀ ਰੂਪ ਨੂੰ ਭੁਲਾ ਬੈਠਦੇ ਹਨ। ਕਲਯੁੱਗ ਦੀ ਸਭ ਤੋਂ ਵੱਡੀ ਲੜਾਈ ਇਹ ਹੈ, ਆਪਣੇ ਅੰਦਰਲੀ ਰੂਹਾਨੀ ਜੀਵਨ ਨੂੰ ਬਚਾਏ ਰੱਖਣਾ। ਆਓ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੱਲਾਂ ਨੂੰ ਮਨ ਵਿੱਚ ਵਸਾਈਏ, ਆਪਣੇ ਪਰਿਵਾਰ, ਆਪਣੀ ਬੇਟੀ, ਆਪਣੀ ਭੈਣ ਨੂੰ ਧਰਮ ਦੀ ਰਾਹੀਂ ਤਾਕਤਵਾਨ ਬਣਾਈਏ, ਕਿਉਂਕਿ ਜੇ ਔਰਤਾਂ ਨੈਤਿਕਤਾ ਹੋਵੇਗੀ ਤਾਂ ਸਮਾਜ ਆਪਣੇ ਆਪ ਨੂੰ ਠੀਕ ਹੋਵੇਗਾ। ਜੇ ਇਹ ਵੀਡੀਓ ਤੁਹਾਨੂੰ ਸੋਚਣ ਉੱਤੇ ਮਜਬੂਰ ਕਰਦੀ ਹੈ, ਤਾਂ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਤੋਂ ਨਿਕਲੇ ਇਹ ਸ਼ਬਦ ਸਿਰਫ਼ ਪੜ੍ਹਨ ਲਈ ਨਹੀਂ, ਜਿਉਣ ਲਈ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।